ਲੈ ਕੇ ਤੁਹਾਨੂੰ ਅੱਜ ਨਵੀਂ ਚੀਜ਼ ਸੁਣਾਉਣਾ। ਅੱਜ ਹੀ ਸਵੇਰੇ ਲਿਖੀ ਹੈ, ਅੱਜ ਪਹਿਲੀ ਵਾਰ ਸੁਣਾ ਰਿਹਾ। ਕਿੱਕਲੀ ਟੂ ਸੁਣਾ ਦਾਂ। ਇਹਨਾਂ ਦੇ ਸਾਰੇ ਟੱਬਰ ਦੀ ਤੇ akali dal ਦੀ ਸਾਰੀ ਵਿਆਖਿਆ ਕੀਤੀ ਹੋਈ ਹੈ ਉਹ ਚ ਵੀ ਕਿਵੇਂ ਕੀ ਹੋਇਆ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਸਮਝੀ ਨਾ ਸੋਚੀ ਐ, akali dal ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰੀ ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਵੀ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਬੜੀ ਮੌਜ ਲੁੱਟੀ ਐ, ਇਹ ਵੀ ਕਹਿੰਦੀ ਹੈ ਵਿੱਚ, ਅਸੀਂ ਬੜੀ ਮੌਜ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਮਾਂ ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਐ। ਬੋਲੇ ਸੋ ਨਿਹਾਲ। ਠੀਕ ਲੱਗਿਆ? ਇਹਨਾਂ ਨੂੰ ਜਵਾਬ ਦਿਓ ਜਿਹੜੇ ਗੱਲਾਂ ਕਰਦੇ। ਉਹ ਕੱਲ ਉਹ ਕਹਿੰਦਾ ਸੀਗਾ, ਆ ਕੀ ਉਹਦਾ ਨਾਂ ਯਾਰ, ਸਾਡੇ ਸੰਗਰੂਰ ਆ ਉਹ ਖੈਰਾ, ਲੜਦਾ ਹੀ ਰਹਿੰਦਾ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਵੱਡਾ ਲੀਡਰ ਬਣਿਆ ਫਿਰਦਾ ਜੀ। ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ ਨੌਕਰੀਆਂ ਉਹ ਲੈ ਜਾਂਦੇ ਨੇ। ਕਦੋਂ ਨੌਕਰੀ ਲੈ ਜਾਂਦੇ ਨੇ ਵੀ? ਮੇਰੇ ਕੋਲ ਡਾਟਾ ਪਿਆ, ਝੂਠ ਬੋਲਣਾ ਤੁਸੀਂ? ਮੇਰੇ ਕੋਲ ਡਾਟਾ ਪਿਆ, ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਇੱਕ ਦਾ ਡਾਟਾ ਪਿਆ। ਜੇ ਪੰਜ ਸੱਤ punjab ਤੋਂ ਬਾਹਰਲੇ ਨੇ, ਉਹ ਹਰਿਆਣਾ, ਰਾਜਸਥਾਨ ਜਾਂ ਚੰਡੀਗੜ੍ਹ ਦੇ ਪੰਜਾਬੀਆਂ ਦੇ ਮੁੰਡੇ ਨੇ, ਉਹਨਾਂ ਨੇ ਲਿਖਤੀ ਟੈਸਟ ਪੰਜਾਬੀ 'ਚ, ਪੰਜਾਬੀ ਦਾ ਲਿਖਤੀ ਟੈਸਟ ਪੰਜਾਹ ਨੰਬਰ ਲੈ ਕੇ ਕਲੀਅਰ ਕੀਤਾ ਹੋਇਆ ਤਾਂ ਨੌਕਰੀ ਮਿਲਦੀ ਹੈ। ਐਦਾਂ ਨਹੀਂ ਹੈ। ਨੜਿਨਵੇਂ ਪੁਆਇੰਟ ਨੌਂ ਪੁਆਇੰਟ ਨੌਂ ਪਰਸੈਂਟ ਪੰਜਾਬੀ ਨੇ ਜਿਹੜੇ ਨੌਕਰੀ ਲੈਂਦੇ ਨੇ। ਐਵੇਂ ਕਹੀ ਜਾਂਦਾ ਕਿ ਕਹਿੰਦਾ ਨੌਕਰੀ ਤਾਂ ਉਹ ਲੈ ਗਏ।
ਚਲੋ ਖਹਿਰਾ ਸਾਹਿਬ ਐਂ ਕਰਦੇ ਆ, ਉਹ ਤਾਂ ਪੰਜਾਹ ਪਰਸੈਂਟ ਨੰਬਰ ਲੈ ਕੇ ਪੰਜਾਬੀ ਦੇ ਲਿਖਤੀ ਟੈਸਟ ਚੋਂ ਨੌਕਰੀ ਲੈਂਦੇ ਨੇ, ਤੁਸੀਂ ਵੀਹ ਪਰਸੈਂਟ ਲੈ ਕੇ ਦਿਖਾ ਦਿਓ। ਚਲੋ ਤੁਹਾਨੂੰ ਆਪ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਹੋ, ਤੁਹਾਨੂੰ ਇੰਨੀ ਛੋਟ, ਪੰਜਾਹ ਦੀ ਬਜਾਏ ਤੁਹਾਨੂੰ ਵੀਹ ਨੰਬਰ ਲੈਣੇ ਪੈਣਗੇ। ਹੋਰ ਵੀ ਛੋਟ ਕਿ ਮੈਂ ਪੇਪਰ ਵੀ ਲੀਕ ਕਰ ਦੂੰਗਾ ਵੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ, ਇਹ ਆਊਗਾ। ਇਹਨਾਂ ਨੂੰ ਵੀ ਪਤਾ ਹੈ ਚੰਡੀਗੜ੍ਹ ਹੈ, ਮੈਨੂੰ ਵੀ ਪਤਾ, ਪਰ ਚੰਡੀਗੜ੍ਹ ਲਿਖਣਗੇ ਕਿਵੇਂ ਪੰਜਾਬੀ 'ਚ? ਮੈਂ ਕਹਿ ਦੂੰਗਾ, ਉਹ 'ਚ ਸਵਾਲ ਪਾ ਦੂੰਗਾ, ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਨੂੰ ਕੀ ਕਿਹਾ ਜਾਂਦਾ ਹੈ? ਉਹਦਾ ਸਹੀ ਆਨਸਰ ਹੈਗਾ ਪ੍ਰੀਖਿਆਰਥੀ। ਲਿਖਣਗੇ ਕਿਵੇਂ ਪ੍ਰੀਖਿਆਰਥੀ? ਇਹ ਇਹ ਤਾਂ ਵਿਦਿਆਰਥੀ ਨਹੀਂ ਲਿਖਿਆ ਜਾਣਾ। ਆਪ ਪੰਜਾਬੀ ਆਉਂਦੀ ਨਹੀਂ, ਉਹ ਨੁਕਸ ਕੱਢੀ ਜਾਣੇ ਆ। ਮੈਂ ਕਾਂਗਰਸ ਪਾਰਟੀ ਤੋਂ ਪੁੱਛਣਾ ਚਾਹੁੰਦਾ, ਕੀ ਇਹ ਉਹਨਾਂ ਦਾ ਏਜੰਡਾ ਹੈ ਕਿ ਦੇਸ਼ 'ਚੋਂ ਕੋਈ ਵੀ ਬੰਦਾ ਪੰਜਾਬ 'ਚ ਨਾ ਆਵੇ, ਇੱਥੇ ਕੰਮ ਨਾ ਕਰੇ? ਉਹ ਆਉਂਦੇ ਆ ਵਿਚਾਰੇ, ਲੇਬਰ ਕਰਦੇ ਆ, ਕਿਰਤ ਕਰਦੇ ਆ। ਪੰਜਾਬ ਦੀ ਧਰਤੀ ਹੈ, ਦਾਤਾਂ ਵੰਡਣ ਵਾਲੀ ਧਰਤੀ ਹੈ। ਅਸੀਂ ਲੰਗਰ 'ਚ ਬਿਠਾ ਕੇ, ਜਦੋਂ ਪੰਗਤ 'ਚ ਬਿਠਾਉਂਦੇ ਆ ਨਾ ਲੰਗਰ ਵੇਲੇ, ਪਹਿਲਾਂ ਥਾਲੀ ਵਾਹਿਗੁਰੂ, ਫਿਰ ਦਾਲ ਵਾਹਿਗੁਰੂ, ਫਿਰ ਚਪਾਤੀ ਵਾਹਿਗੁਰੂ, ਫਿਰ ਪਾਣੀ ਵਾਹਿਗੁਰੂ। ਕਦੇ ਇਹ ਪੁੱਛਿਆ ਕਿਹੜੇ ਸਟੇਟ ਤੋਂ ਆਇਆ ਭਾਈ ਤੂੰ, ਤੂੰ ਕਿਹੜੀ ਸਟੇਟ ਦਾ? ਜਾਂ ਕਿਤੇ ਸਭ ਨੂੰ ਵਾਹਿਗੁਰੂ, ਸਭ ਨੂੰ। ਅਸੀਂ ਤਾਂ ਉਹ ਲੋਕ ਆ ਯਾਰ, ਅਸੀਂ ਤਾਂ ਦਾਤਾਂ ਵੰਡਣ ਵਾਲੇ ਲੋਕ ਆ ਯਾਰ, ਤੁਸੀਂ ਸਾਨੂੰ ਛੋਟੇ ਕਰੀ ਜਾਂਦੇ ਹੋ। ਲੱਖ ਲਾਹਨਤ ਆ ਤੁਹਾਡੀ ਇਹੀ ਸੋਚ ਤੇ। ਰਾਜਾ ਵੜਿੰਗ ਤਾਂ ਮਾਂਜਤਾ ਉਹਨੇ, ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ, ਉੱਥੇ ਤਿੰਨ ਸਾਢੇ ਤਿੰਨ ਲੱਖ ਵੋਟ ਹੈ ਪ੍ਰਵਾਸੀਆਂ ਦੀ। ਉਹ ਕੱਲ੍ਹ ਦਾ ਕਹੀ ਜਾਂਦਾ ਨਾ ਨਾ ਐ ਨਹੀਂ ਕਹਿ ਸਕਦਾ ਇਹ, ਉਹ ਤਾਂ ਕਹਿਤਾ ਉਹਨੇ। ਸੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਤਾਂ ਇੱਕ ਦੂਜੇ ਨੂੰ ਹੀ ਮਾਂਜਣਗੇ। ਕਾਂਗਰਸੀਆਂ ਦੀ ਤਾਂ ਆਪਸ 'ਚ ਦੋਸਤੀ ਕੱਛੂ ਤੇ ਚੂਹੇ ਵਾਲੀ ਹੈ। ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਆਪਸ 'ਚ ਦੋਨਾਂ ਨੇ ਪੂਛਾਂ ਬੰਨ੍ਹ ਲਈਆਂ ਵੀ ਇਕੱਠੇ ਰਹਾਂਗੇ। ਕੱਛੂ ਨੂੰ ਥੋੜ੍ਹੀ ਜਿਹੀ ਧੁੱਪ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਬਾਅਦ ਕੱਛੂ ਨਿਕਲਿਆ, ਤਾਹਾਂ ਬਾਜ ਫਿਰਦਾ ਸੀ, ਉਹਨੇ ਦੇਖਿਆ ਚੂਹਾ ਮਰਿਆ ਪਿਆ, ਉਹਨੇ ਝਪੱਟ ਮਾਰਿਆ ਪੰਜਾ, ਚੂਹਾ ਚੱਕ ਲਿਆ, ਕਿਉਂਕਿ ਪੂੰਛ ਬੰਨੀ ਹੋਈ ਸੀ, ਨਾਲ ਕੱਛੂ ਚੱਕਿਆ ਗਿਆ। ਦੋ ਸੌ ਮੀਟਰ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਹੁਣ ਕਾਂਗਰਸੀ ਆਪਸ 'ਚ ਫੈਸਲਾ ਕਰ ਲੈਣ ਕੌਣ ਕੱਛੂ ਹੈ ਕੌਣ ਚੂਹਾ ਹੈ, ਪਰ ਇੱਕ ਦੂਜੇ ਨੂੰ ਮਾਂਜਣਗੇ ਬਸ। ਇੱਕ ਦਿਨ ਰੋਣ ਹੀ ਲੱਗੀ ਪਈ ਸੀ ਬੀਬਾ, ਉਹ ਤਾਂ ਹਜੇ ਅੱਖਾਂ ਜਿਹੀਆਂ ਗਿੱਲੀਆਂ ਹੋਈਆਂ ਨੇ, ਇਹ ਤਾਂ ਤਿੰਨ ਚਾਰ ਦਿਨ ਠਹਿਰੋ ਹਜੇ, ਮੇਰੇ ਗੇੜੇ ਲੱਗ ਜਾਣ ਤੋਂ ਚਾਰ ਬਲਾਡੇ ਕਨੀ ਇੱਧਰ। ਉਦੋਂ ਬਾਅਦ ਤਾਂ ਸਿੱਧਾ ਹੀ ਰੋਣਗੇ ਜਵਾਕਾਂ ਨੂੰ, ਹਰਾਉਂਦੇ ਨੇ ਨਾਲੇ ਡਰਾਉਂਦੇ ਨੇ।
ਹੁਣ ਪਤਾ ਲੱਗੂਗਾ ਨਾ ਬੀਬਾ ਜੀ ਨੂੰ, ਹੁਣ ਪੰਜਾਬੀ ਬੋਲਣੀ ਪੈ ਰਹੀ ਹੈ, ਹੁਣ ਪੰਜਾਬੀ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਾਂ ਬੋਲੇ ਹੀ ਨਹੀਂ ਸੀ ਕਦੇ, ਬੋਲਣ ਦੀ ਲੋੜ ਹੀ ਨਹੀਂ ਸੀ। ਹੁਣ ਆਉਂਦੇ ਆ ਭਗਵੰਤ ਮਾਨ ਹੈ, ਇਹ ਸ਼ੂਰਾ ਗੋਪਦਾ ਹੈ, ਇਹ ਪਹਿਲਾਂ ਚੋਨਾ ਫਿਰ ਚੋਨਾ। ਮੈਂ ਕਿਹਾ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ? ਪੰਜਾਬੀ ਤਾਂ ਕਦੇ ਪੜ੍ਹੀ ਨਹੀਂ। ਆਪ ਯੂਪੀ ਤੋਂ ਆਏ ਹੋਏ ਨੇ, ਸਾਨੂੰ ਕਹਿੰਦੇ ਨੇ ਯੂਪੀ ਵਾਲੇ, ਬਿਹਾਰ ਵਾਲੇ। ਆਪ ਯੂਪੀ ਤੋਂ ਆਏ ਹੋਏ ਨੇ। ਪੀਲੀਭੀਤ ਜਾ ਕੇ ਕਹਿੰਦੀ ਮੈਂ ਤੁਹਾਡੀ ਧੀ ਆ, ਇੱਥੇ ਆ ਕਹਿੰਦੇ ਸਾਡੀ ਧੀ। ਸੋ ਇਹਨਾਂ ਦਾ ਤਾਂ ਇੱਕ ਜੂਨ ਨੂੰ ਬਸ ਸਮਝ ਗਏ। ਦੋ ਦੋ ਕੁ ਵੋਲੀਅਮ ਚੱਕ ਦੋ, ਘਰੇ ਤਾਂ ਪਹੁੰਚੇ ਨਾਰਾ। ਇਸ ਵਕਤ ਇੱਕ ਮਿੰਟ, ਐਸ ਓਹੋ ਲੰਚ ਟਾਈਮ ਹੋ ਗਿਆ, ਲੰਚ ਟਾਈਮ ਉਹ ਸਵਾ ਦੋ ਹੋ ਗਏ, ਲੰਚ ਟਾਈਮ ਹੈ, ਰੋਟੀ ਖਾਈ ਜਾਂਦੇ ਹੋਣੇ। ਤੇ ਜਦੋਂ ਹੁਣ ਇਹ ਰੋਟੀ ਬੁਰਕੀ ਚੱਕਣ ਹੈ ਥਾਲੀ ਜੀ ਹੱਲੇ, ਤਾਂ ਉਹਨੂੰ ਪਤਾ ਲੱਗਿਆ ਕੀ ਹੋ ਗਿਆ। ਉਹ ਕਹਿੰਦੇ ਨਰੂਆ ਨੇ ਭਗਵੰਤ ਮਾਨ ਆਇਆ ਹੋਇਆ, ਨਾਰੇ ਲੱਗ ਰਹੇ ਹੋਣੇ ਕਿ ਬੀਬਾ ਜੀ ਨਾਰੇ ਲੱਗ ਰਹੇ। ਅੱਛਾ ਇਹਨਾਂ ਵਾਲੀਆਂ ਬੀਬਾ ਜੀ, ਛੋਟੀ ਬੀਬਾ ਜੀ, ਵੱਡੀ, ਸਾਡੇ ਵਾਲੀ ਗੁਰਮੇਲ ਵਾਲੀ, ਭੋਲੇ ਵਾਲੀ, ਅਸੀਂ ਉੱਥੇ ਹੀ ਰਹਿ ਗਏ ਯਾਰ ਥੱਲੇ। ਸਾਨੂੰ ਮਲੰਗ ਕਹਿੰਦੇ ਆ ਯਾਰ, ਉਹ ਸਾਨੂੰ ਮਲੰਗ ਕਹਿੰਦੇ ਆ। ਬਾਈ ਮਲੰਗ ਤੁਸੀਂ ਹੀ ਕੀਤੇ ਹੋ ਯਾਰ, ਤੁਸੀਂ ਰਜਵਾੜੇ ਬਣ ਗਏ। ਨਹਿਰਾਂ ਤੁਹਾਡੇ ਖਤਮ ਹੁੰਦੀਆਂ ਜਾ ਕੇ ਖੇਤਾਂ 'ਚ, ਦੂਜੀਆਂ ਨਹਿਰਾਂ 'ਚ ਪਾਣੀ ਹੈ ਨਹੀਂ। ਜਦੋਂ ਮੈਂ ਪਾਣੀ ਦੇਤਾ ਉਦੋਂ ਕਹਿੰਦੇ ਨਹਿਰਾਂ, ਹਾਂ ਇਹ ਵੀ ਨਹਿਰਾਂ ਨੇ।